ਇੱਕ ਓੰਕਾਰ ਸਤਿ ਕਰਤਾ ਨਿਰਭਉ ਅਕਾਲ ਅਜੂਨੀ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਪੜ੍ਹੋ। ਅਕਾਲ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿ ਕਰਤਾ ਨਿਰਭਉ ਅਕਾਲ ਅਜੂਨੀ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਪੜ੍ਹੋ। ਅਕਾਲ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਜ਼ਿੰਦਗੀ ਵਿੱਚ ਰੌਣਕ ਆ ਗਈ ਕਰਕੇ ਦੀਦਾਰ ਪਾਤਸ਼ਾਹ।
ਸੁੱਝਦਾ ਨਹੀਂ ਕੱਖ ਵੀ ਮੈਨੂੰ ਸਿਫਤਾਂ ਵਿੱਚ ਕਹਿਣ ਵਾਸਤੇ।
ਸੁੱਝਦਾ ਨਹੀਂ ਕੱਖ ਵੀ ਮੈਨੂੰ ਸਿਫਤਾਂ ਵਿੱਚ ਕਹਿਣ ਵਾਸਤੇ।
ਸਿਰ ਦਾ ਕਰ ਮੂੜਾ ਦੇਵਾਂ ਸਤਿਗੁਰ ਦੇ ਬਹਿਣ ਵਾਸਤੇ।
ਸਿਰ ਦਾ ਕਰ ਮੂੜਾ ਦੇਵਾਂ ਸਤਿਗੁਰ ਦੇ ਬਹਿਣ ਵਾਸਤੇ।
ਹੰਝੂਆਂ ਚੋਂ ਪੜ੍ਹ ਲਿਆ ਸਾਡੇ ਦਿਲ ਦਾ ਇਜ਼ਹਾਰ ਪਾਤਸ਼ਾਹ, ਦਿਲ ਦਾ ਇਜ਼ਹਾਰ ਪਾਤਸ਼ਾਹ।
ਜ਼ਿੰਦਗੀ ਵਿੱਚ ਰੌਣਕ ਆ ਗਈ ਕਰਕੇ ਦੀਦਾਰ ਪਾਤਸ਼ਾਹ।
ਸਤਿ ਸ਼੍ਰੀ ਅਕਾਲ।
ਹੈ ਠੀਕ ਹੈ, ਇਹਨਾਂ ਦੇ ਕੰਮ ਕਰਨੇ ਨੇ ਆਪਾਂ ਤਾਂ।
ਇੱਕ ਵੀਡੀਓ ਬਣਾ ਦਿੰਦੇ ਇਹਨਾਂ ਦੀ।
ਇੱਕ ਇਹਨਾਂ ਦੇ ਘਰਾਂ ਦੇ ਨਾਲ ਲਿਖਣੀ ਵਿਆਹ ਆਈ ਦੀ ਆਈ ਦੀ ਆ।
ਦੂਜਾ ਤਾਂ ਨਹੀਂ ਫੜ ਕੇ ਲੈ ਕੇ ਜਾਂਦਾ।
ਹੈਲੋ ਗਾਇਸ, हमने एक व्लॉग बनाया था, हमने एक व्लॉग बनाया था मैंने और हरप्रीत ਨੇ ਬਾਜ਼ਾਰ 'ਚ।
ਉਹ ਕਰਮਾਂ ਦੇ ਸੌਦੇ ਜੀ ਐਵੇਂ ਨਹੀਂ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ ਐਵੇਂ ਨਹੀਂ ਸਾਧੂ ਮਿਲਦੇ। ਉਹ ਕਰਮਾਂ ਦੇ ਸੌਦੇ ਜੀ ਐਵੇਂ ਨਹੀਂ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ ਐਵੇਂ ਨਹੀਂ ਸਾਧੂ ਮਿਲਦੇ।
ਹੁਣ ਇੱਧਰ ਜਾਏ ਤੁਸੀਂ ਆਏਂ ਕਰ ਲੈ, ਆਹ ਕਰਕੇ ਮਰ ਜਾਏ, ਮਾਰ ਲੈ।
ਅੰਦਰ ਕਰ ਲਾ ਬੈਕ। ਮੇਰੀ ਗੱਲ ਸੁਣ, ਐ ਕਰ, ਪਿੱਛੇ ਕਰਕੇ ਅੰਦਰ ਬੋੜ।
ਕਹਿੰਦਾ ਵਿਆਹ ਮੈਂ ਤਾਂ ਸਰ ਜੂਗਾ। ਪਰੇ ਹੋ ਜਾ ਤੁਸੀਂ।
ਕੋਈ ਨਾ ਪੈਣਾ ਨਹੀਂ ਹੁੰਦੇ, ਇਹ ਵੀ ਹੋਰ ਨਹੀਂ ਦੇ ਜਾਂਦੇ। ਅਸੀਂ ਹੋਰ ਨਹੀਂ ਉਹਨਾਂ ਦੀ ਪਾਈ ਜ਼ਿੰਮੇਵਾਰੀ ਪੈਸੇ ਟਕੇ ਦੀ ਕੋਈ ਕੱਲੀ ਕੱਖਾਂ ਦੀ ਹੋਆ।
ਅਸੀਂ ਤਾਂ ਸਾਰਾ ਕੁਝ ਸਾਂਭ
ਨਾ ਇੰਨਾ ਨਹੀਂ ਸਮਾਇਆ ਉਹਨਾਂ ਨੂੰ।
ਗੁਰਮਨ, ਉੱਤੇ ਨਹੀਂ ਪਤੰਗ ਚਾੜਨਾ।
ਨਾ ਉਹ ਤੇ ਦਿਓਰ ਦੇ ਵੀ ਵਧੀਆ ਲੱਗਦੇ ਨਹੀਂ।
ਨਾ ਸੋਹਣੇ ਲੱਗਦੇ ਨੇ। ਹੁਣ ਤਾਂ ਪੱਗਾਂ ਦਾ ਟਰੈਂਡ ਆ ਗਿਆ ਹੁਣ ਤਾਂ। ਹੁਣ ਤਾਂ ਪੱਗਾਂ ਦਾ ਟਰੈਂਡ ਆ ਗਿਆ। ਇੱਧਰ
ਨਾ ਆਪਣਾ ਨਾ।
ਵੀਡੀਓ ਬਣਾਈ ਆ।
ਰਾਤ ਨੂੰ ਗੱਲਾਂ ਕਰ।
ਸਬੂਤ ਹੈ, ਭੂਆ ਸਾਡੀ ਵੀਡੀਓ ਆਹ ਲੈ ਕੇ ਜਾ ਰਹੀ ਹੈ। ਕਿਤੇ ਐ ਨਾ ਕਹਿੰਦੇ ਮੈਨੂੰ ਦਿੱਤੇ ਨਹੀਂ ਸੀ। ਮੈਂ ਖਵਾਇਆ। ਆ ਚੱਲੀਏ। ਨਹੀਂ ਬਈ, ਮੈਂ ਤਾਂ ਪਹਿਲੀ ਬਿਠਾ ਦੀ।
ਭੂਆ ਦਾ ਸ਼ੌਲ।
ਹਾਂ।
ਭੂਆ ਦਾ ਸ਼ੌਲ।
ਮੇਰੀ ਬੋਰੀ ਤਾਂ ਰੱਖ।
ਕਿਉਂ ਕਰੀਏ?
ਇਹਨੂੰ ਕੱਦੂ ਦੇ ਦੇ ਜਾਂਦੀ।
ਆ ਜਾ ਭੈਣੇ।
ਨਾ ਤੇ
ਮੇਰੀ ਕੈਨੀ ਦਾ ਨਹੀਂ, ਕੈਨੀ ਘਰ ਦੇ ਵਿੱਚ ਸਬੂਤ ਲਈ ਜਾਂਦੀ ਉਹਨਾਂ। ਉਹ ਬਣਾ ਬੋਰੀ ਆਈ, ਮੈਂ ਬੋਰੀ ਦੀ ਵੀਡੀਓ ਬਣਾ ਲਵਾਂ। ਆਈ ਡੱਗੀ ਚ ਧਰੀ ਲੈ ਕੇ ਗਈ ਹੈ।
ਜੋ ਡੱਗੀ ਚ ਧਰੀ ਹੈਗੀ।
ਭਾਈ।
ਤੁਸੀਂ ਤਾਂ ਸੁਣੇ ਬਸ।
ਚੰਗਾ ਤਾਏ, ਚੰਗਾ ਬਾਬੇ। ਸੁੱਕੀ ਤਾਂ ਨਹੀਂ।
ਉਹਦਾ ਦੇ ਪੰਜ ਪਾਚੀ ਵੀ ਕਰੇ ਇਸ ਨੇ।
ਜਾਨੀ ਤੇ ਸਹੁਰੇ ਨਾ ਸੁੱਖੀ ਨਾ ਬਿੰਦੀ।
ਬਸ ਇਹ ਕੀ ਗੱਲ ਆ, ਅੱਜ ਤਾਂ ਮੇਲਣ ਬਣ ਕੇ
ਆਈ ਇੰਨੇ ਨੂੰ ਝਾੜ ਕੇ ਗਈ।
ਕਹਿੰਦੇ ਆਏ ਜਾਨੀ ਫੁੱਲਾ ਸਰੋਂ ਦਾ ਸਾਗ।
ਉਹ ਤਾਂ ਜਾਵਾਂਗੇ, ਫਿਰ ਮਗਰ ਪੁੱਛੇ ਜੋ ਕੇ
ਰਿਸ਼ਤੇਦਾਰ ਆਏ ਗਏ ਆ।
ਟੇਬਲਾਂ ਨਹੀਂ ਕੱਢ ਰੱਖੇ ਲੱਕੜ।
ਨਹੀਂ ਆਜ ਫਿਰ ਵੀ ਤਾਂ ਨਹੀਂ, ਮੈਂ ਨਹੀਂ ਲਈ।
ਇਹ ਕਹਿੰਦੀ ਭੂਆ ਸਾਰੇ ਇੱਥੇ ਲਿਆ।
ਚੰਗਾ ਭੂਆ।
ਉਹ ਕਹਿੰਦਾ ਰਘਵੀਰ ਕਹਿੰਦਾ ਉਰੇ ਲਿਆ ਮਸਤਾ ਹੀ ਸਾਰਿਆਂ ਨੂੰ ਇੱਥੇ ਇੱਕ ਥਾਂ ਥਾਂ।
ਸਾਡੇ ਵੀ ਹੋਇਆ ਪਿਆ। ਆ ਕੀ ਆ ਕੇ ਤੁਸੀਂ ਤੇਰੀ ਵੀ ਕਰਨਾ।
ਹਾਂ, ਮੈਂ ਤਾਂ ਬਾਈ ਮਿਲਦੀ ਨਹੀਂ, ਤਾਂ ਬਾਈ ਵਧੀਆ ਜਿਹੀ ਲੱਗਦਾ ਚੌੜ ਚੌੜ ਦੀ ਮਿਲਣਾ।
ਨਹੀਂ, ਗੁਰਮੇਲ ਕੁਮਾਰ ਐ ਮਿਲਦੀ ਆ ਨਾ, ਗੁਰਮੇਲ ਕੁਮਾਰ।
ਧੀਆਂ ਤਾਂ ਮਾਵਾਂ ਨਾਲ ਹੀ ਮਿਲਦੀਆਂ ਨੇ, ਫੇਰ ਹੀ ਕਾਲਜ ਮਾਵਾਂ ਦੇ ਤੇ ਧੀਆਂ ਦੇ ਠੰਡੇ ਹੁੰਦੇ ਨੇ। ਕਹਿੰਦਾ ਮਾਵਾਂ ਧੀਆਂ ਨੇ ਗੱਲਾਂ ਨਾ ਕਰਨੀਆਂ ਢਿੱਡ ਚ।